ਔਰ ਪੰਚਾਇਤੀ ਚੋਣਾਂ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਹੈ ਔਰ ਦਸਹਿਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਨਕਿ 15 16 17 18 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜ੍ਹੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਹੈ ਧੜੇ ਬਣ ਜਾਂਦੇ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਅਦ ਬੋਟਾ ਮਿਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟ ਰਾਈਟ ਹੈ ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ 8 ਮੈਂਬਰ ਤੇ ਕਿ ਸਰਪੰਚ ਸਾਡੀ ਦਾ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਇਆ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਜਾਊਗੀ ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਲੈਂਦੀ ਹੈ ਜੇ ਸਰਬਸੰਮਤੀ ਕਰ ਲਓਗੇ ਕਿਉਂਕਿ ਮੈਨੂੰ ਇਹ ਹੈ 30-30 ਲੱਖ ਦੇ 40-40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕਿ ਉਹ ਦਿਨਾਂ ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਮ ਤਾਂ ਲੱਗਣਾ ਹੈ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟਾਂ ਲੈ ਦੱਸੋ ਇਹ ਕਾਹਦਾ ਲੇਟ ਆ ਇਹ ਦੱਸੋ ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟਾਂ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਆਵਤ ਲਿਆ ਹੋਇਆ ਦੇਸੀ ਦੂਸੀ ਨੀਤ ਕੀ ਹੈ ਕੰਮ ਅੰਗਰੇਜ਼ੀ ਹੈਦ ਕੀ ਦਾ ਇਹ ਯਾਰ ਜੇ ਨਾਂ ਹੋਵੇ ਪਿੰਡਾਂ ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20-20 ਲੱਖ ਲਾਓਗੇ ਉਹ ਚ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ ਪਿੰਡ ਦਾ ਤਾਂ ਨਿਹਾਰ ਬਦਲ ਜੂਗੀ ਨਾਲੇ 751 ਦੇ ਪਰਚੇ ਨਹੀਂ ਹੋਣਗੇ ਨਾਲੇ ਲੜਾਈਆਂ ਨਹੀਂ ਹੋਣਗੀਆਂ ਸੋ ਇਸ ਕਰਕੇ ਸਰਬਸੰਮਤੀ ਕਰ ਲਓ ਤਾਂ ਬਾਲਾ ਵਧੀਆ ਹੈ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕ ਹੈ ਤੁਹਾਡਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਉਹ ਪਿੰਡ ਦਾ ਹੀ ਬੰਦਾ ਇਹ ਇਹ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿਹਾ ਜਾਂ ਨਿਕਲੂਗਾ ਮਸੀਂ ਕਿਹੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ ਪਤਾ ਜਾਂ ਨਿਕਲੂ ਤੁਹਾਨੂੰ ਕਿਹੜਾ ਪਤਾ ਸੀ ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦੇ ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਾ ਹੁਣ ਜਿਹੜਾ 40 ਲੱਖ ਲਾਊਗਾ ਉਹ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਸਾਲ ਕੱਢ ਲੈਂਦਾ ਹੁਣ ਮੈਂ ਉਹ 40 ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਐਤ ਕੀ ਨਾ ਪੰਗਾ ਲੈ ਲਿਓ ਐਤ ਕੀ ਮੈਂ ਇੱਥੇ ਇੱਕ ਰੁਪਈਆ ਨਿੱਨਾ ਖਾਣ ਦੇਣਾ ਪੰਚਾਇਤ ਦਾ ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ ਕਿਤੇ ਕਹੋਂਗੇ 40 ਲੱਖ ਕੇ 80 ਕੱਢਾਂਗੇ ਉਹ ਉਹ ਜਮਾਨੇ ਚਲੇ ਗਏ ਹੁਣ ਹਾਂ ਸਹਿਮਤੀ ਕਰ ਲਓ ਜਾਂ ਫਿਰ ਚੰਗੇ ਬੰਦੇ ਨੂੰ ਚੁਣ ਕੇ ਆ ਪੰਚਾਇਤਾਂ ਬਣਾਓ ਚੰਗੀਆਂ ਪੜੀਆਂ ਲਿਖੀਆਂ ਪੰਚੇ ਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਬਚਨ ਵੱਧ ਹੋਣ ਔਰ ਕੋਈ ਮੈਂ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਤੇ ਨਾ ਮੈਂ ਤਾਈਓਂ ਕੀ ਤਨੇ ਦਿਨ ਪਤਾ ਨਹੀਂ ਲੱਗਦਾ ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਇਹਨੂੰ ਗ੍ਰਾਂਟ ਨਾ ਦਿਓ ਜੀ ਨਾ ਹੁਣ ਮੰਜੇ ਦੇ ਜਿੱਤੇ ਹੋਇਆ ਕੋਈ ਜੱਗ ਤੇ ਜਿੱਤੇ ਹੋਇਆ ਉਹ ਤਾਂ ਪਿੰਡ ਦਾ ਹੈ ਸਿਸ ਕਰਕੇ ਮੇਰੇ ਵੱਲੋਂ ਕੋਈ ਦਰਿਆਤ ਨਹੀਂ ਹੋਊਗੀ ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂੰਗਾ ਕਿ ਕਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ ਭਾਵੇਂ ਭਾਵੇਂ 500 ਦੀ ਬਾਦੀ ਦਾ ਪਿੰਡ ਹੈ ਭਾਵੇਂ 5000 ਦੀ ਬਾਦੀ ਦਾ ਪਿੰਡ ਹੈ ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ ਪੈਸੇ ਦੇ ਦੋ ਜਿੰਨੇ ਦੇਣੇ ਤੇ ਜੇ 500 ਵਾਲੇ ਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਆਪਾਂ ਵੀ ਲਾਉਣ ਆ ਜਰ ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾ ਨਹੀਂ ਕਰਦਾ ਆਹੀ ਕੰਮ ਕਰਨਾ ਹੈ ਹੋਰ ਹੋਰ ਪੈਸੇ ਕਮਾਉਣੇ ਹੁੰਦੇ ਜੀ ਮੈਂ ਤਾਂ ਕਲਾਕਾਰ ਬਹੁਤ ਵਧੀਆ ਵੱਡਾ ਸੀ ਬੰਬੇ ਬੰਬੇ ਚਲੇ ਗਏ ਸੀ ਜਿੰਨੇ ਮਰਜ਼ੀ ਕਮਾ ਲੈਂਦੇ ਆ ਨਾ ਜਿਹੜੇ ਹੁਣ ਫਿਲਮਾਂ 'ਚ ਆਉਂਦੇ ਮੇਰੇ ਨਾਲ ਦੇ ਹੀ ਆ ਆ ਬਿੰਨੂ ਹੋਰੀ ਕਰਮਜੀਤ ਹੋਰੀ ਆਪਣੀ ਹੀ ਮੁੰਡੇ ਸਾਰੇ ਪਰ ਮੈਂ ਆਖਿਆ ਯਾਰ ਨਹੀਂ ਯਾਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਕਿ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਕੋ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ ਜੀ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਜੀ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਜੀ ਫਿਰ ਉਦਾਸੀਆਂ ਕਰਕੇ ਪੂਰੀ ਦੁਨੀਆ ਜਾ ਕੇ ਕਿਰਤ ਕਰੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਜੀ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦੇ ਨਜ਼ਾਰਾ ਹੁੰਦਾ ਮੈਂ ਤਾਂ ਕੋਈ ਬੜਾ ਨਜ਼ਾਰਾ ਲੈ ਰਿਆ ਇਸ ਗੱਲ ਦਾ ਔਰ ਮੈਨੂੰ ਤਾਂ ਤੜਕੀ ਜਦੋਂ ਉਹ ਗਾਣਾ ਕੱਢਣ ਲੱਗ ਜਾਂਦੇ ਨੇ ਮੈਨੂੰ ਬੜਾ ਵਧੀਆ ਲੱਗਦਾ ਵੀ ਆਹ ਤੇ ਫੇਰ ਰੋਣ ਲੱਗ ਗਈ ਤੜਕੀ ਕੱਢਣ ਲੱਗ ਜਾਂਦੇ ਗਾਣਾ ਮੈਨੂੰ ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾ ਉਹ ਵੀ ਕਹਿੰਦੇ ਲੈ ਭਗਵੰਤ ਮਾਤਾ ਡਿੱਗ ਪਿਆ ਉਹ ਦੱਸੋ ਯਾਰ ਮੈਂ ਐ ਨਹੀਂ ਮੈਂ ਤਾਂ ਮੈਂ ਤਾਂ ਤੁਹਾਡੇ ਜੜਾਂ 'ਚ ਬੈਠੂ ਆਂ ਹਰ ਗੱਲ ਤੇ ਲੱਗ ਲਾ ਰੰਦਾ ਹਰ ਗੱਲ ਤੇ ਜੇ ਭਗਵੰਤ ਮਾਤਾ ਅਜ ਉੱਠਿਆ ਸਵੇਰੇ ਬੈੱਡ 'ਚ ਉਹਨੇ ਪਹਿਲਾਂ ਖੱਬੇ ਖੱਬੇ ਪੈਰ ਦੀ ਚੱਪਲ ਪਾਈ ਆ ਤਾਂ ਮਤਲਬ ਖੱਬੇ ਪੱਕੀ ਹੁੰਦਾ ਜਾਂਦਾ ਹੈ ਪਤਾ ਨਹੀਂ ਕੀ ਕੀ ਇਹ ਭਾਈ ਜੀ ਤੁਹਾਡਾ ਪਿਆਰ ਹੈ ਇਹ ਮੇਰੇ ਕਰਕੇ ਨਹੀਂ ਹੈਗਾ ਮੈਂ ਇਥੋਂ ਨਹੀਂ ਡਰਦੇ ਇਹ ਤੁਹਾਡੇ ਤੋਂ ਡਰਦੇ ਨੇ ਵੀਰ ਉਹਦੇ ਨਾਲ ਉਹ ਨੇ ਲੋਕ ਨੇ ਸੋ ਮੈਨ ਜਿੰਨੇ ਜਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਪ੍ਰੋਬਲਮ ਨਹੀਂ ਮੈਂ ਤੁਹਾਡੇ ਨਾਲ ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਆ ਉਹ ਸਮੱਤ ਬਖਸ਼ੇ ਬਲ ਬਖਸ਼ੇ ਲੋਕਾਂ ਦੇ ਕੰਮ ਆਈਏ ਲੋਕਾਂ ਦੇ ਕੰਮਾਂ ਚ ਲੋਕਾਂ ਨੇ ਤਰੱਕੀ ਕਿਸੇ ਦੇ ਘਰੇ ਦੀਵੇ ਜਗਣ ਜਿਵੇਂ 28 ਦੀਵੇ ਜੱਗ ਗੇ ਰੋਜ਼ਗਾਰ ਦੇ ਤੁਹਾਡੇ ਪਿੰਡ ਇਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ ਚ ਰੌਣਕਾਂ ਮੁੜਿਆਉਣ ਗਿੱਧੇ ਪੰਗੜੇ ਪਹਿਣ ਤੇ ਸਾਡਾ ਰੰਗਲਾ ਪੰਜਾਬ ਬਣੇ ਤੰਦਰੁਸਤ ਪੰਜਾਬ ਬਣੇ ਸੋ ਅੱਜ ਤੰਦਰੁਸਤ ਪੰਜਾਬ ਦੇ ਸਿਲਸਿਲੇ 'ਚ ਮੈਂ ਤੁਹਾਡੇ ਕੋਲ ਆਇਆ ਸੀ ਦੋਨੇ ਹੱਥ ਉੱਪਰ ਚਾਕੇ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ ਸਾਡਾ ਭਤੀਜਾ ਹੀ ਹੈ ਸਾਡਾ ਭਾਈ ਹੈ वो है जी है जो है पहला सी दो नारे ला दो इनकलाबा इनकला बहुत बहुत धन्यवाद ज्योदे वजते रहो लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे मिलते रहेंगे बहुत बहुत धनबाद ज्योदे वजते रहो बहुत